ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 917 ਅੰਕ ਤੇ ਆਨੰਦ ਸਾਹਿਬ ਉਚਾਰਨ ਕਰਦੇ ਹਨ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਦੀ ਪ੍ਰਾਪਤੀ। ਆਨੰਦ ਸੁਣਿਆ ਹੈ, ਪੜ੍ਹਿਆ ਹੈ। ਆਨੰਦ ਕਿਸ ਨੂੰ ਕਹਿੰਦੇ? ਅਸੀਂ ਕੇਵਲ ਤੇ ਕੇਵਲ ਸੁੱਖ ਸ਼ਾਂਤੀ ਨੂੰ ਆਨੰਦ ਮੰਨਦੇ ਹਾਂ, ਲੇਕਿਨ ਕਿਸ ਤਰ੍ਹਾਂ ਆਈ ਹੈ ਸੁੱਖ ਸ਼ਾਂਤੀ? ਆਨੰਦ ਆ ਗਿਆ, ਆਨੰਦ ਆ ਗਿਆ, ਰੱਬ ਆ ਗਿਆ। ਆਨੰਦ ਰੱਬ ਨੂੰ ਕਹਿੰਦੇ ਆ। ਕਹਿੰਦੇ ਆ ਗਿਆ, ਆਨੰਦ ਆ ਗਿਆ, ਰੱਬ ਪ੍ਰਗਟ ਹੋ ਗਿਆ। ਕਦੋਂ ਹੋਇਆ? ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹਿੰਦੇ ਸਤਿਗੁਰ ਦੇ ਪ੍ਰਸਾਦ ਦੇ ਨਾਲ ਰੱਬ ਪ੍ਰਗਟ ਹੋ ਗਿਆ। ਇਸ ਦਾ ਕੋਈ ਅੰਤ ਨਹੀਂ, ਬਾਣੀ ਦਾ ਕੋਈ ਅੰਤ ਨਹੀਂ। ਰੱਬ ਕਦੋਂ ਪ੍ਰਗਟ ਹੋਇਆ? ਜਦੋਂ ਸਤਿਗੁਰ ਨੇ ਪ੍ਰਸਾਦ ਦਿੱਤਾ ਹੈ। ਕਿੱਡੀ ਵੱਡੀ ਤਾਕਤ ਹੈ ਸਤਿਗੁਰ ਦੇ ਪ੍ਰਸਾਦ ਦੀ। ਆਨੰਦ ਆ ਗਿਆ, ਰੱਬ ਆ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਸਾਦ ਰੱਬ ਨੂੰ ਪ੍ਰਗਟ ਕਰ ਦਿੰਦਾ ਹੈ। ਆਨੰਦ ਭਇਆ ਮੇਰੀ ਮਾਈ। ਵੀ ਮਾਂ ਨੂੰ, ਜਿੰਦੜੀ ਨੂੰ ਦੱਸਦੀ ਹੈ ਕਿ ਮੈਨੂੰ ਰੱਬ ਆ ਗਿਆ, ਮੈਨੂੰ ਰੱਬ ਮਿਲ ਗਿਆ ਮੇਰੀ ਮਾਂ। ਸਤਿਗੁਰੂ ਮੈਂ ਪਾਇਆ। ਕਹਿੰਦੇ ਮੈਂ ਸਤਿਗੁਰੂ ਨੂੰ ਪਾ ਲਿਆ, ਮੈਨੂੰ ਰੱਬ ਮਿਲ ਗਿਆ।
ਸਤਿਗੁਰੂ ਤੈ ਪਾਇਆ ਸਹਿਜ ਸੇਤੀ। ਕਹਿੰਦੇ ਸਤਿਗੁਰ ਨੂੰ ਪਾਇਆ, ਮਨ ਵਜੀਆਂ ਵਧਾਈਆਂ। ਕਹਿੰਦੇ ਮਨ ਦੇ ਵਿੱਚ ਵਧਾਈਆਂ ਮਿਲਣ ਲੱਗ ਗਈਆਂ। ਜਿਹੜੀਆਂ ਇੰਦਰੀਆਂ ਸੀ ਅੰਦਰ ਦੀਆਂ, ਸਾਰੀਆਂ ਵਧਾਈਆਂ ਦੇਣ ਲੱਗ ਗਈਆਂ। ਜਿਹੜੇ ਦੁਸ਼ਮਣ ਸੀ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਵੀ ਵਧਾਈਆਂ ਦੇਣ ਲੱਗ ਗਏ। ਇਹ ਕਿਸ ਦੀ ਤਾਕਤ ਹੈ? ਸਤਿਗੁਰੂ ਦੀ ਤਾਕਤ। ਜਦੋਂ ਕਿਸੇ ਦੇ ਘਰ ਰੱਬ ਆ ਗਿਆ, ਫਿਰ ਆਂਢੀ ਗੁਆਂਢੀ ਵੀ ਵਧਾਈਆਂ ਦਿੰਦੇ ਆ। ਤਾਕਤ ਸਤਿਗੁਰੂ ਦੇ ਪ੍ਰਸਾਦ ਦੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਸਾਦ ਦੀ ਤਾਕਤ ਹੈ। ਰਾਗ ਰਤਨ ਪਰਵਾਰ ਪਰੀਆਂ। ਕਹਿੰਦੇ ਫਿਰ ਰਾਗ ਸੀ ਜਿਹੜਾ ਰਤਨ ਸੀ ਸ਼ਬਦ, ਪਰਵਾਰ ਪਰੀਆਂ, ਜਿਹੜੇ ਪਰਿਵਾਰ ਵਿੱਚ ਪਰੀਆਂ ਸੀ, ਇੰਦਰੀਆਂ ਸੀ, ਉਹ ਵੀ ਗਾਉਣ ਲੱਗ ਗਈਆਂ ਸ਼ਬਦ। ਜਦੋਂ ਵਿਆਹ ਹੁੰਦਾ ਹੈ, ਆਂਢੀ ਗੁਆਂਢੀ ਵੀ ਫਿਰ ਗੀਤ ਗਾਉਣ ਲੱਗ ਜਾਂਦੇ ਆ। ਇੰਨੀ ਖੁਸ਼ੀ ਬਣ ਗਈ, ਰੱਬ ਘਰ ਦੇ ਵਿੱਚ ਪ੍ਰਗਟ ਹੋ ਗਿਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਹੁਣ ਵਿਆਹ ਹੁੰਦਾ ਫਿਰ ਘਰ ਵਿੱਚ ਗੀਤ ਗਾਉਣ ਵਾਸਤੇ ਆਂਢੀ ਗੁਆਂਢੀ ਵੀ ਆ ਜਾਂਦੇ ਆ, ਰਿਸ਼ਤੇਦਾਰ ਸਾਕ ਸੰਬੰਧੀ ਪਹੁੰਚ ਜਾਂਦੇ ਆ। ਸਬਦੋ ਤਾਂ ਗਾਵੋ ਹਰੀ ਕੇਰਾ। ਕਹਿੰਦੇ ਸ਼ਬਦ ਗਾਇਆ ਰੱਬ ਦਾ। ਸਬਦੋ ਤਾਂ ਗਾਵੋ ਹਰੀ ਕੇਰਾ, ਹਰੀ ਦਾ ਸ਼ਬਦ, ਰੱਬ ਦਾ ਸ਼ਬਦ ਗਾਇਆ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਇਹਨਾਂ ਨੇ ਮਨ ਦੇ ਵਿੱਚ ਵਸਾ ਲਿਆ ਸ਼ਬਦ ਵਸ। ਕਹੇ ਨਾਨਕ ਆਨੰਦ ਹੋਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆਨੰਦ ਹੋ ਗਿਆ, ਰੱਬ ਪ੍ਰਗਟ ਹੋ ਗਿਆ। ਸਤਿਗੁਰੂ ਮੈਂ ਪਾਇਆ। ਕਹਿੰਦੇ ਜਦੋਂ ਮੈਂ ਸਤਿਗੁਰ ਨੂੰ ਪਾਇਆ, ਫਿਰ ਰੱਬ ਪ੍ਰਗਟ ਹੋ ਗਿਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹੁਣ ਮਨ ਨੂੰ ਕਿਹਾ, ਕਹਿੰਦਾ ਤੂੰ ਸਦਾ ਹੁਣ ਹਰ ਦੇ ਨਾਲ ਰਹਿ, ਹੁਣ ਹਰ ਨੂੰ ਛੱਡ ਨਾ ਦੇਈਂ ਕਿਤੇ, ਸ਼ਬਦ ਨੂੰ ਛੱਡ ਨਾ ਦੇਈਂ, ਸ਼ਬਦ ਨੂੰ ਛੱਡੀ ਨਾ। ਕਹਿੰਦੇ ਸ਼ਬਦ ਪ੍ਰਾਪਤ ਹੋ ਗਿਆ, ਰੱਬ ਪ੍ਰਾਪਤ ਹੋ ਗਿਆ, ਕਹਿੰਦੇ ਰੱਬ ਨੂੰ ਹੁਣ ਛੱਡ ਨਾ ਦੇਈਂ।
ਏ ਮਨ ਮੇਰਿਆ ਤੂੰ ਸਦਾ ਰਹੋ। ਕਹਿੰਦੇ ਸਦਾ ਹੀ ਹਰ ਨਾਲੇ। ਕਹਿੰਦੇ ਸਦਾ ਹੀ ਹੁਣ ਹਰ ਦੇ ਨਾਲ ਰਹੀਂ, ਸ਼ਬਦ ਦੇ ਨਾਲ ਰਹੀਂ। ਹੁਣ ਸ਼ਬਦ ਨੂੰ ਕਿਤੇ ਛੱਡ ਨਾ ਦੇਵੀਂ। ਹਰ ਨਾਲ ਰਹੋ ਤੂੰ ਮਨ ਮੇਰੇ। ਕਹਿੰਦੇ ਫਿਰ ਰੱਬ ਵੀ ਤੇਰੇ ਨਾਲ ਰਹੇਗਾ। ਜਦੋਂ ਤੂੰ ਸ਼ਬਦ ਨੂੰ ਛੱਡੇਗਾ ਨਹੀਂ, ਫਿਰ ਸ਼ਬਦ ਤੇਰੇ ਨਾਲ ਰਹੇਗਾ, ਰੱਬ ਤੇਰੇ ਨਾਲ ਰਹੇਗਾ ਹਰ ਵਕਤ। ਹਰ ਨਾਲ ਰਹੋ ਤੂੰ ਮਨ ਮੇਰੇ। ਕਹਿੰਦੇ ਮੇਰੇ ਮਨਾ ਤੂੰ ਹਰ ਵਕਤ ਹਰ ਦੇ ਨਾਲ ਰਹਿ, ਸ਼ਬਦ ਦੇ ਨਾਲ ਰਹਿ। ਤੇਰਾ ਕੀ ਕੰਮ ਹੈ? ਤੇ ਹਰ ਵਕਤ ਸ਼ਬਦ ਨੂੰ ਸੰਭਾਲ ਕੇ ਰੱਖਣਾ ਹੈ। ਉਸ ਤੋਂ ਬਾਅਦ ਰੱਬ ਦਾ ਕੀ ਕੰਮ ਹੈ? ਦੁੱਖ ਸਭ ਵਿਸਾਰਨਾ। ਕਹਿੰਦੇ ਫਿਰ ਸਾਰੇ ਦੁੱਖਾਂ ਨੂੰ ਤੇਰਿਆਂ ਨੂੰ ਵਿਸਾਰ ਦੇਗਾ, ਖਤਮ ਕਰ ਦੇਗਾ। ਤੇਰੀ ਡਿਊਟੀ ਕੀ ਹੈ? ਕਿ ਹਰ ਵਕਤ ਸਭ ਨੂੰ ਸੰਭਾਲਣਾ ਹੈ। ਫਿਰ ਰੱਬ ਤੇਰੇ ਸਾਰੇ ਦੁੱਖਾਂ ਨੂੰ ਵਿਸਾਰ ਦੇਗਾ, ਖਤਮ ਕਰ ਦੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ। ਕਹਿੰਦਾ ਹਰ ਵਕਤ ਤੇਰੇ ਅੰਗ ਸੰਗ ਰਹੇਗਾ ਫਿਰ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਾਰੇ ਕਾਰਜ ਸਵਾਰੇ ਗਏ। ਬਿਗਨ ਬਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਘਰ ਆਇਆ। ਸਾਰੇ ਪਾਪ ਖੋ ਗਏ, ਸਾਰੇ ਕਾਰਜ ਪੂਰੇ ਹੋ ਗਏ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਇੱਕ ਨਹੀਂ, ਸਾਰੇ ਕਾਰਜ ਸਵਾਰੇ ਗਏ। ਸਾਡਾ ਹਰ ਵਕਤ ਇਹ ਉਲਾਂਭਾ ਰਹਿੰਦਾ ਕਿ ਮੇਰਾ ਆਹ ਕੰਮ ਨਹੀਂ ਬਣਦਾ, ਆਹ ਨਹੀਂ ਬਣਦਾ। ਇੱਧਰ ਬਖਸ਼ ਕਰ ਦਿੱਤੀ ਨਾਨਕ ਪਾਤਸ਼ਾਹ ਨੇ ਕਿ ਸਾਰੇ ਕਾਰਜ ਤੇਰੇ ਸਵਾਰੇ ਜਾਣਗੇ। ਕਰਨਾ ਕੀ ਹੈ ਤੈਂ? ਹਰ ਵਕਤ ਸ਼ਬਦ ਨੂੰ ਸੰਭਾਲ ਕੇ ਰੱਖਣਾ।
ਹਰ ਦੇ ਨਾਲ ਰਹਿਣਾ ਹੈ, ਸ਼ਬਦ ਦੇ ਨਾਲ ਰਹਿਣਾ ਹੈ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ। ਕਹਿੰਦੇ ਸੁਆਮੀ ਮੇਰਾ ਮਾਲਕ ਕਹਿੰਦਾ ਸਾਰੇ ਗੱਲਾਂ ਦੇ ਸਮਰੱਥ ਹੈ। ਸੋ ਕਿਉ ਮਨੋ ਬਸਾਰੇ, ਕਹਿੰਦੇ ਫਿਰ ਕਿਉਂ ਆਪਣੇ ਮਨ ਤੋਂ ਉਹਨੂੰ ਵਿਸਾਰਦਾ? ਜਿਹੜਾ ਮੇਰਾ ਪਾਤਸ਼ਾਹ ਸੁਆਮੀ ਸਭ ਕੁਝ ਕਰਨ ਦੇ ਸਮਰੱਥ ਹੈ, ਕਿਉਂ ਮਨ ਤੋਂ ਵਿਸਾਰਦਾ? ਕਹੇ ਨਾਨਕ ਮਨ ਮੇਰੇ। ਨਾਨਕ ਹੈ ਮਨ ਨੂੰ ਕਹਿੰਦੇ, ਕਹਿੰਦੇ ਮੰਨ ਲਾ। ਸਦਾ ਰਹੋ ਹਰ ਨਾਲੇ, ਕਹਿੰਦੇ ਸਦਾ ਹੀ ਹਰ ਦੇ ਨਾਲ ਰਹਿ। ਘੜੀ ਦੋ ਘੜੀ ਨਹੀਂ, ਅਸੀਂ ਤਾਂ ਜਿੰਨੀ ਦੇਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਸਨਮੁਖ ਹੋਈ ਦਰਬਾਰ ਲਾਈ ਬੈਠੇ, ਉਨੀ ਦੇਰ ਵੀ ਨਹੀਂ ਬੈਠ ਸਕਦੇ। ਇੱਧਰ ਹੁਕਮ ਹੈ ਕਿ ਹਰ ਵਕਤ। ਸੈਦ ਸਿੰਘ ਬਾਬਾ ਨਾਨਕ ਪ੍ਰਗਟ ਹੋਇਆ ਹੋਵੇ, ਪ੍ਰਕਾਸ਼ ਹੋਇਆ ਹੋਵੇ, ਅਸੀਂ ਉੱਠ ਕੇ ਚਲੇ ਜਾਈਏ, ਕਿੰਨੀ ਕੁ ਤੋਹੀਨ ਹੈ ਬਾਬੇ ਨਾਨਕ ਦੀ। ਕੋਈ ਘਰ ਦੇ ਚ ਰਿਸ਼ਤੇਦਾਰ ਆ ਜਾਵੇ, ਸਾਕ ਸੰਬੰਧੀ ਆ ਜਾਵੇ, ਉਹ ਘਰ ਬਹਿ ਜਾਵੇ, ਅਸੀਂ ਉੱਠ ਕੇ ਚਲੇ ਜਾਈਏ। ਸਤਿ ਸੰਗਤ ਜੀ, ਮੁੜ ਕੇ ਨਹੀਂ ਸਾਡੇ ਘਰ ਆਉਂਦਾ ਅਗਲਾ। ਕਹਿੰਦੇ ਮੇਰੇ ਕੋਲ ਬੈਠਿਆ ਹੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਕਿ ਹਰ ਵਕਤ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸ੍ਰੀ ਗੁਰੂ ਨਾਨਕ ਦੇਵ ਜੀ ਹੁਣ ਰੱਬ ਨਾਲ ਗੱਲ ਹੋ ਗਈ, ਪ੍ਰਗਟ ਹੋ ਗਿਆ। ਕਹਿੰਦੇ ਤੇਰੇ ਘਰ ਵਿੱਚ ਕਿਹੜੀ ਚੀਜ਼ ਨਹੀਂ? ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰੇ ਸਭ ਕੁਛ ਹੈ। ਕਹਿੰਦਾ ਤੇਰੇ ਘਰ ਦੇ ਵਿੱਚ ਤਾਂ ਸਾਰਾ ਕੁਛ ਹੈ। ਮਿਲੇਗਾ ਕਦੋਂ? ਜਦੋਂ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਬੈਠੇਗਾ ਤਾਂ ਮਿਲੂ। ਇਸ ਚੀਜ਼ ਤੋਂ ਅਸੀਂ ਅਣਜਾਣ ਹੈ। ਅਸੀਂ ਦਰਬਾਰ ਵਿੱਚੋਂ ਨਹੀਂ ਲੈਣਾ ਚਾਹੁੰਦੇ, ਅਸੀਂ ਕਿਤੇ ਹੋਰ ਜਗ੍ਹਾ ਤੋਂ ਲੈਣਾ ਚਾਹੁੰਦੇ ਹਾਂ।
ਘਰ ਤਾਂ ਤੇਰੇ ਸਭ ਕੁਝ ਹੈ, ਜਿਸ ਦੇਹਿ ਸੋ ਪਾਵੈ। ਕਹਿੰਦਾ ਜਿਹਨੂੰ ਉਹ ਦਿੰਦਾ ਉਹ ਪਾ ਲੈਂਦਾ, ਜਿਸ ਨੂੰ ਉਹ ਦਿੰਦਾ ਉਹ ਪਾ ਲੈਂਦਾ। ਲੇਕਿਨ ਪਾਉਣੇ ਵਾਲਾ ਵੀ ਤਾਂ ਚਾਹੀਦਾ, ਲੈਣੇ ਵਾਲਾ ਵੀ ਤਾਂ ਚਾਹੀਦਾ। ਬਾਬਾ ਝੋਲੀ 'ਚ ਪਾਉਣ ਵਾਸਤੇ ਤਿਆਰ ਹੈ, ਲੇਕਿਨ ਅਸੀਂ ਉੱਠ ਕੇ ਚਲੇ ਜਾਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਰਾਹੀਂ ਸਮਝਾਉਂਦੇ, ਜਿਸ ਦੇ ਸੋ ਪਾਵੈ। ਕਹਿੰਦੇ ਜਿਸ ਨੂੰ ਉਹ ਦੇ ਦਊਗਾ ਉਹ ਪਾ ਲੂਗਾ। ਜਿਸ ਨੂੰ ਦੇ ਦਿੰਦਾ ਹੈ, ਆਪਣੇ ਆਪ ਤੇ ਨਹੀਂ ਲਿਆ ਜਾ ਸਕਦਾ। ਸਾਡੇ ਮਨ ਦੀ ਕਾਮਨਾ ਇਹ ਹੈ ਕਿ ਅਸੀਂ ਮੱਥਾ ਟੇਕਿਆ ਲੈ ਲਿਆ, ਐਦਾਂ ਨਹੀਂ ਮਿਲਦਾ ਵੀਰੋ। ਜਿਸ ਨੂੰ ਉਹਨੇ ਦੇਣਾ ਉਸ ਨੂੰ ਦੇਣਾ ਹੈ। ਜਿਸ ਦੇ ਸੋ ਪਾਏ, ਜਿਸ ਨੂੰ ਦਵੇਗਾ ਉਹ ਪਾਵੇਗਾ। ਇਹ ਆਪਣੇ ਆਪ ਤੇ ਨਹੀਂ ਚੁੱਕਿਆ ਜਾ ਸਕਦਾ। ਸਦਾ ਸਿਫਤ ਸਲਾਹ ਤੇਰੀ, ਕਹਿੰਦਾ ਸਦਾ ਉਹਦੀ ਸਿਫਤ ਕਰ, ਸਦਾ ਵਡਿਆਈ ਕਰ। ਨਾਮ ਮਨ ਵਸਾਵੈ। ਕਹਿੰਦੇ ਜਦੋਂ ਤੈਂ ਸਦਾ ਉਹਦੀ ਸਿਫਤ ਕੀਤੀ, ਫਿਰ ਨਾਮ ਤੇਰੇ ਮਨ ਦੇ ਵਿੱਚ ਵਸ ਗਿਆ। ਸਾਡੇ ਮਨ ਦੇ ਵਿੱਚ ਕਦੋਂ ਵਸਦਾ? ਜਦੋਂ ਸਦਾ ਹੀ ਅਸੀਂ ਉਸ ਦੀ ਸਿਫਤ ਕਰਦੇ ਹਾਂ, ਵਡਿਆਈ ਕਰਦੇ ਹਾਂ, ਫਿਰ ਨਾਮ ਰੱਬ ਮਨ ਵਿੱਚ ਵਸ ਜਾਂਦਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੇ ਮਨ ਵਸਿਆ। ਕਹਿੰਦੇ ਜਿਹਦੇ ਮਨ ਦੇ ਵਿੱਚ ਨਾਮ ਵਸ ਗਿਆ। ਬਾਜੇ ਸ਼ਬਦ, ਕਹਿੰਦੇ ਵੱਜ ਗਿਆ ਸ਼ਬਦ, ਫਿਰ ਬਾਜ ਪੈ ਗਈ, ਬੁਲਾ ਲਿਆ ਫਿਰ ਰੱਬ ਨੇ, ਫਿਰ ਰੱਬ ਨੇ ਬੁਲਾ ਲਿਆ। ਬਾਜੇ ਸ਼ਬਦ ਘਨੇਰੇ, ਕਹਿੰਦੇ ਫਿਰ ਸ਼ਬਦ ਵੱਜਣ ਲੱਗ ਗਿਆ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਕਹਿੰਦੇ ਸੱਚੇ ਸਾਹਿਬਾ ਤੇਰੇ ਘਰ ਕਿਆ ਨਹੀਂ, ਤੇਰੇ ਘਰ ਤਾਂ ਸਾਰਾ ਕੁਛ ਹੈ। ਹੁਣ ਗੱਲ ਪਾਤਸ਼ਾਹ ਨੇ ਬਦਲੀ ਹੈ, ਕਹਿੰਦੇ ਤੇਰੇ ਘਰ ਤੇ ਸਾਰਾ ਕੁਛ ਹੈ, ਜਿਸ ਨੂੰ ਤੈਂ ਦੇਣਾ ਉਹਨੇ ਪਾਉਣਾ। ਪੁੱਛਿਆ ਸੀ ਨਾ ਭਾਈ ਲਹਿਣਾ ਜੀ ਨੂੰ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਪਹੁੰਚਿਆ, ਘਰ ਗਿਆ, ਪੁੱਛਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਹਿੰਦੇ ਭਾਈ ਤੇਰਾ ਨਾਂ ਕੀ ਹੈ? ਕਹਿੰਦੇ ਜੀ ਲਹਿਣਾ। ਤਿੰਨ ਵਾਰੀ ਪੁੱਛਿਆ, ਕਹਿੰਦੇ ਲਹਿਣਾ। ਕਹਿੰਦਾ ਭਾਈ ਲਹਿਣਿਆ ਤੈਂ ਲੈਣਾ, ਅਸੀਂ ਤੈਨੂੰ ਦੇਣਾ ਹੈ। ਦੇ ਦਿੱਤਾ।
ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਬਣ ਗਏ। ਦਿੱਤਾ ਹੈ, ਘਰ ਗਏ ਨੂੰ ਦਿੱਤਾ ਹੈ, ਭਰ ਦਿੱਤੀ ਝੋਲੀ, ਸਾਰੀ ਸ੍ਰਿਸ਼ਟੀ ਦਾ ਰਾਜਾ ਬਣਾ ਦਿੱਤਾ ਭਾਈ ਲਹਿਣਾ ਜੀ ਨੂੰ। ਹੁਣ ਗੱਲ ਲੈਣ ਦੀ ਹੋ ਰਹੀ ਹੈ। ਜਿਸ ਦੇ ਸੋ ਪਾਵੇ, ਪਾਉਣਾ ਕਿਸਨੇ ਹੈ? ਸਾਚਾ ਨਾਮ ਮੇਰਾ ਆਧਾਰੋ। ਕਹਿੰਦੇ ਸੱਚਾ ਨਾਮ ਹੈ ਨਾ ਜਿਹੜਾ, ਇਹ ਆਧਾਰ ਕਰਦਾ। ਆਧਾਰ ਨਾਮ ਦੇ ਨਾਲ ਹੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਕਹਿੰਦੇ ਸੱਚੇ ਨਾਂ ਦੇ ਨਾਲ ਆਧਾਰ ਹੈ। ਜਿਨ ਭੁੱਖਾਂ ਸਭ ਗਵਾਈਆਂ, ਜਿਹੜਾ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ। ਇਹ ਨਾਮ ਦੀ ਦਵਾਈ ਦੇ ਨਾਲ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ। ਨਹੀਂ ਸਾਰੀ ਜ਼ਿੰਦਗੀ ਵੱਢਾਂ ਟੁੱਕਾਂ ਹਿਸਾਬ ਕਿਤਾਬ, ਬਖਸ਼ਦਾ ਨਹੀਂ ਕਿਸੇ ਨੂੰ ਵੀ। ਇਹ ਕਲਮ ਦੀ ਮਾਰੇ ਮਾਰੀ ਜਾਂਦਾ, ਕਿਸੇ ਦੇ ਘਟਾਤੇ, ਕਿਸੇ ਦੇ ਵਧਾਤੇ, ਕੋਈ ਰਹਿਮ ਨਹੀਂ ਗਰੀਬ ਤੇ। ਸਾਰਾ ਦਿਨ ਇਹ ਮਨ ਨੂੰ ਭੜਕਾਉਂਦਾ। ਕਿਹਦੇ ਵਾਸਤੇ? ਇਹਨਾਂ ਧੀਆਂ ਪੁੱਤਾਂ ਵਾਸਤੇ। ਨਾਲੇ ਭਰ ਭਰ ਜੁੱਤੀਆਂ ਮਾਰਦੇ ਆ, ਫੇਰ ਵੀ ਨਹੀਂ ਹਟਦਾ, ਸੋਝੀ ਨਹੀਂ ਪਈ। ਇੱਕ ਸਤਿਕਾਰ ਹੁੰਦਾ, ਇੱਕ ਨਰਾਦਰ ਹੁੰਦਾ ਹੈ। ਜਦੋਂ ਸਤਿਕਾਰ ਹੁੰਦਾ ਬੰਦਾ ਭੱਜ ਭੱਜ ਕੰਮ ਕਰਦਾ, ਜਦੋਂ ਨਰਾਦਰ ਹੁੰਦਾ ਫਿਰ ਮਨ ਨਹੀਂ ਕਰਦਾ। ਲੇਕਿਨ ਮਨਮੁਖ ਇਸ ਗੱਲ ਤੇ ਨਹੀਂ ਆਉਂਦਾ, ਕਿਸੇ ਦੇ ਵਧਾਤੇ, ਕਿਸੇ ਦੇ ਘਟਾਤੇ। ਇੱਧਰ ਕਿਉਂ ਹੈ ਭਾਈ? ਇਹ ਨਾਮ ਦੀ ਪ੍ਰਾਪਤੀ ਨਹੀਂ ਹੋਈ, ਭੁੱਖ ਖਤਮ ਨਹੀਂ ਹੋਈ। ਢਿੱਡ ਨੂੰ ਵੀ ਗੱਠਾਂ ਦੇ ਲੈਂਦਾ ਹੈ, ਰੋਟੀ ਵੀ ਨਹੀਂ ਖਾਂਦਾ ਕਿ ਇਹ ਵੀ ਘਟ ਜਾਣਗੇ, ਇਹ ਆਉਣ ਵਾਲੀਆਂ ਕੁੱਲਾਂ ਦੇ ਪੈਸੇ ਘਟ ਜਾਣਗੇ ਧੀਆਂ ਪੁੱਤਾਂ ਦੇ, ਫਿਰ ਜੇ ਰੋਟੀ ਖਾ ਲਈ। ਸੂਮ ਕੀ ਮਾਇਆ ਅਜਾਈਂ ਜਾਇਆ। ਜਿਹੜਾ ਸੂਮ ਹੈ ਨਾ, ਉਹਦੀ ਮਾਇਆ ਅਜਾਈਓਂ ਚਲੇ ਜਾਂਦੀ ਹੈ, ਖਾਂਦਾ ਹੀ ਨਹੀਂ, ਨਾ ਤਨ ਤੇ ਕੱਪੜਾ ਪਾਉਂਦਾ। ਕਹਿੰਦੇ ਇਹ ਵੀ ਫਟ ਜੂ, ਫਿਰ ਨਵਾਂ ਸਵਾਉਣਾ ਪਊ। ਇਹ ਭਾਈ ਕੌਣ ਹੈ? ਮਨਮੁਖ ਹੈ, ਇਹਨੂੰ ਨਾਮ ਦੀ ਪ੍ਰਾਪਤੀ ਨਹੀਂ ਹੋਈ।
ਸਾਚਾ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਇੱਧਰ ਤਾਂ ਲਿਖਤਾ ਕਿ ਜਿਹਨੂੰ ਨਾਮ ਦੀ ਪ੍ਰਾਪਤੀ ਹੋ ਗਈ, ਆਧਾਰ ਹੋ ਗਿਆ, ਭੁੱਖਾਂ ਖਤਮ ਹੋ ਗਈਆਂ। ਸਾਡੀ ਤਾਂ ਭੁੱਖ ਉੱਦਾਂ ਹੀ ਹੈ, ਸਾਡੀ ਤਾਂ ਭੁੱਖ ਖਤਮ ਨਹੀਂ ਹੋਈ। ਕਰ ਸ਼ਾਂਤ ਸੁਖ ਮਨ ਆਏ ਵਸਿਆ। ਨਾਮ ਦੀ ਪ੍ਰਾਪਤੀ ਨਾਲ ਕਹਿੰਦੇ ਸ਼ਾਂਤ ਹੋ ਗਿਆ। ਸੁਖ ਮਨ ਆਏ ਵਸਿਆ, ਸੁੱਖ ਆ ਕੇ ਮਨ 'ਚ ਵਸ ਗਿਆ, ਰੱਬ ਆ ਕੇ ਮਨ 'ਚ ਵਸ ਗਿਆ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਕੋਈ ਇੱਛਾ ਰਹੀ ਨਹੀਂ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋ। ਕਹਿੰਦੇ ਮੈਂ ਤਾਂ ਸਦਾ ਹੀ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹਿੰਦੇ ਜਿੰਨੀਆਂ ਇਹ ਵਡਿਆਈਆਂ ਜਿਹੜੀਆਂ ਗੁਰੂ ਕੋਲੋਂ ਪ੍ਰਾਪਤ, ਗੁਰੂ ਕਰਨ ਕਰਾਉਣ ਦੇ ਸਮਰੱਥ। ਕਹੇ ਨਾਨਕ ਸੁਣੋ ਸੰਤੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਸੰਤਾਂ ਨਾਲ ਬਚਨ ਕਰਦੇ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਕਹਿੰਦੇ ਸ਼ਬਦ ਨਾਲ ਪਿਆਰ ਪਾ ਲਓ। ਪਤਾ ਲੱਗ ਚੁੱਕਿਆ ਹੈ ਕਿ ਸ਼ਬਦ ਦੀ ਸਾਰੀ ਕਰਾਮਾਤ ਹੈ। ਕਹਿੰਦੇ ਸ਼ਬਦ ਨਾਲ ਪਿਆਰ ਪਾ ਲਓ। ਲੇਕਿਨ ਸਾਡਾ ਪਿਆਰ ਸੰਸਾਰ ਦੇ ਨਾਲ ਹੈ, ਸਾਡਾ ਪਿਆਰ ਮਾਇਆ ਦੇ ਨਾਲ ਹੈ, ਇੱਧਰ ਨਹੀਂ। ਲੇਕਿਨ ਇੱਧਰ ਬਚਨ ਹੋਏ ਵੇ ਆ ਕਿ ਜਿਨ੍ਹਾਂ ਨਾਲ ਤੂੰ ਪਿਆਰ ਕਰਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਬਿਨਸ ਜਾਏ ਅਹਮੇਵ। ਕਹਿੰਦੇ ਇਹਨਾਂ ਨੂੰ ਛੱਡ ਦੇ, ਇਹ ਤਾਂ ਜ਼ਹਿਰ ਹੈ। ਅਹਮੇਵ ਕਹਿੰਦੇ ਆ ਜਿਹੜੀ ਜ਼ਹਿਰ ਹੋਵੇ, ਮੇਵਾ ਨਾ ਹੋਵੇ। ਲੇਕਿਨ ਸਾਡਾ ਪਿਆਰ ਹੀ ਜ਼ਹਿਰ ਦੇ ਨਾਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਸੁਚੇਤ ਕਰਦੇ ਹਨ, ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਪਰਾਏ। ਕਹਿੰਦਾ ਜੇ ਤੈਂ ਪਾਰ ਲੰਘਣਾ, ਲੋਭੀ ਪਰ ਨਾ ਯਕੀਨ ਕਰ ਲਈਂ। ਲੋਭੀ ਨੇ ਤੈਨੂੰ ਡੋਬ ਦੇਣਾ, ਪਤਾ ਨਹੀਂ ਕਦੋਂ ਉਹਦੇ ਮਨ 'ਚ ਲਾਲਚ ਆ ਗਿਆ, ਤੇਰੇ ਵਾਲਾ ਫੱਟਾ ਖਿੱਚ ਲੈਣਾ ਉਹਨੇ, ਤੈਂ ਸਮੁੰਦਰ 'ਚ ਡਿੱਗ ਜਾਣਾ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਤਿ ਕੀ ਹੁਕਮ ਹੋਇਆ ਦਰਗਾਹ ਤੋਂ ਕਿ ਸ਼ਬਦ ਦੇ ਨਾਲ ਪਿਆਰ ਪਾ ਲੈ।
ਸਾਚਾ ਨਾਮ ਮੇਰਾ ਆਧਾਰੋ। ਕਹਿੰਦੇ ਸੱਚੇ ਨਾਮ ਦੇ ਨਾਲ ਆਧਾਰ ਹੈ। ਪਿਆਰ ਪਾ ਲਾ ਸ਼ਬਦ ਦੇ ਨਾਲ। ਬਾਜੇ ਪੰਚ ਸ਼ਬਦ, ਕਹਿੰਦੇ ਵੱਜ ਗਏ, ਸ਼ਬਦ ਵੱਜ ਗਿਆ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਉਹ ਘਰ ਫਿਰ ਸੁਭਾਗਾ ਹੋ ਗਿਆ। ਜਿਹੜੇ ਪੰਜ ਸੀ ਉਹ ਵੀ ਫਿਰ ਬਾਜਾ ਵਜਾਉਣ ਲੱਗ ਗਏ, ਉਹ ਵੀ ਸ਼ਬਦ ਵਜਾਉਣ ਲੱਗ ਗਏ। ਘਰ ਸੁਭਾਗੇ ਸ਼ਬਦ ਵਾਜੇ। ਘਰ ਸੁਭਾਗਾ ਕਦੋਂ ਹੋਇਆ? ਸੋ ਭਾਗ, ਰੱਬ ਦੇ ਭਾਗ ਲਾ ਦਿੱਤੇ, ਰੱਬ ਪ੍ਰਗਟ ਹੋ ਗਿਆ। ਇੱਕ ਹੁੰਦਾ ਭਾਗਾਂ ਵਾਲਾ, ਜਿਹਦੇ ਕੋਲ ਧਨ ਦੌਲਤ ਜ਼ਮੀਨ ਹੁੰਦੀ, ਉਹਨੂੰ ਕਹਿੰਦੇ ਬੜਾ ਭਾਗਾਂ ਵਾਲਾ ਹੈ। ਇੱਕ ਹੁੰਦਾ ਸੁਭਾਗ ਰੱਬ ਵਾਲਾ, ਸੋ ਰੱਬ ਨੂੰ ਕਹਿੰਦੇ ਆ, ਉਹ ਸੁਭਾਗਾ ਬਣ ਜਾਂਦਾ। ਘਰ ਸੁਭਾਗੇ, ਉਹਦਾ ਘਰ ਸੁਭਾਗਾ ਬਣ ਗਿਆ, ਰੱਬ ਪ੍ਰਗਟ ਹੋ ਗਿਆ ਘਰ ਦੇ ਵਿੱਚ। ਘਰ ਸੁਭਾਗੇ ਸ਼ਬਦ ਵਾਜੇ, ਜਦੋਂ ਸ਼ਬਦ ਵੱਜਿਆ, ਕਲਾ ਜਿਤ ਕਰ ਧਾਰੀਆਂ, ਕਹਿੰਦੇ ਫਿਰ ਕਲਾ ਵਰਤਾ ਦਿੱਤੀ। ਘਰ ਦੇ ਵਿੱਚ ਪ੍ਰਗਟ ਹੋ ਗਿਆ, ਸੁਭਾਗਾ ਬਣ ਗਿਆ ਘਰ। ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆਂ। ਪੰਚ ਦੂਤ ਤੁਧ ਵਸ ਕੀਤਾ। ਕਹਿੰਦੇ ਪੰਜੇ ਦੂਤ ਸੀ ਨਾ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜੇ ਵਸ ਵਿੱਚ ਆ ਗਏ, ਹੁਣ ਨਹੀਂ ਤੰਗ ਕਰਦੇ। ਕਾਲ ਕੰਕਟ ਮਾਰਿਆ, ਕਹਿੰਦੇ ਕਾਲ ਨੇ ਕੰਕਟ ਕੜੱਕੀ 'ਚ ਲੈ ਕੇ ਇਹਨਾਂ ਨੂੰ ਮਾਰ ਦਿੱਤਾ ਹੈ। ਇਹ ਪੰਜਾਂ ਦੀ ਜੜ ਵੱਢ ਦਿੱਤੀ ਹੈ, ਪੰਜਾਂ ਨੂੰ ਮਾਰ ਦਿੱਤਾ ਹੈ। ਕਿਸ ਨੇ ਮਾਰਿਆ? ਇਹ ਸ਼ਬਦ ਨੇ ਮਾਰਿਆ ਇਹਨਾਂ ਨੂੰ। ਇਹ ਮਰਦੇ ਨਹੀਂ, ਇਹਨਾਂ ਨੂੰ ਸ਼ਬਦ ਮਾਰ ਦਿੰਦਾ ਹੈ। ਪੰਚ ਦੂਤ, ਕਹਿੰਦੇ ਜਿਹੜੇ ਦੂਤ ਦੁਸ਼ਮਣ ਹਨ ਨਾ, ਪੰਜੇ ਤੰਗ ਕਰਦੇ ਆ। ਪੰਚ ਦੂਤ ਤੁਧ ਵਸ ਕੀਤੇ, ਕਹਿੰਦੇ ਤੇਰੇ ਵੱਸ ਵਿੱਚ ਆ ਗਏ। ਕਾਲ ਕੰਕਟ ਮਾਰਿਆ, ਤੇ ਕਾਲ ਨੇ ਉਹਨਾਂ ਨੂੰ ਮਾਰ ਦਿੱਤਾ, ਖਤਮ ਕਰ ਦਿੱਤਾ। ਧੁਰ ਕਰਮ ਪਾਇਆ ਤੁਧ ਜਿਨ ਕੋ, ਕਹਿੰਦੇ ਧੁਰ ਤੋਂ ਜਿਹਨੇ ਲਿਖ ਕੇ ਪਾਇਆ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੈ। ਕਹਿੰਦੇ ਉਹ ਹਰ ਦੇ ਨਾਮ ਦੇ ਨਾਲ ਲੱਗ ਜਾਂਦੇ ਹਨ। ਕਹੇ ਨਾਨਕ ਤੈ ਸੁਖ ਹੋਆ, ਕਹਿੰਦੇ ਫਿਰ ਤਾਂ ਸੁੱਖਾਂ ਦੀ ਪ੍ਰਾਪਤੀ ਹੋਊਗੀ। ਤਿਤ ਘਰ ਅਨਹਦ ਵਾਜੈ, ਤੇ ਉਹਦੇ ਘਰ ਦੇ ਵਿੱਚ ਅਨਹਦ, ਜਿਹਦੀ ਕੋਈ ਹੱਦ ਨਾ ਹੋਵੇ, ਰੱਬ ਨੂੰ ਕਹਿੰਦੇ। ਕਹਿੰਦੇ ਫਿਰ ਰੱਬ ਆਵਾਜ਼ ਮਾਰ ਲੈਂਦਾ, ਰੱਬ ਬੁਲਾ ਲੈਂਦਾ, ਰੱਬ ਬੋਲਣ ਲੱਗ ਜਾਂਦਾ। ਕਿੱਡੀ ਵੱਡੀ ਤਾਕਤ ਹੈ ਬਾਬੇ ਨਾਨਕ ਦੇ ਸ਼ਬਦ ਦੀ, ਰੱਬ ਨਾਲ ਗੱਲਾਂ ਕਰਾ ਦਿੰਦਾ। ਕੋਈ ਇਹੋ ਜਿਹੀ ਤਾਕਤ ਨਹੀਂ ਹੈ ਸੰਸਾਰ ਦੀ ਜਿਹੜੇ ਰੱਬ ਦੇ ਨਾਲ ਗੱਲਾਂ ਕਰਾ ਦੇਵੇ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਸ਼ਬਦ ਹੈ ਜਿਹੜਾ ਰੱਬ ਦੇ ਨਾਲ ਗੱਲਾਂ ਕਰਾ ਦਿੰਦਾ ਹੈ। ਲੇਕਿਨ ਇਸ ਸ਼ਬਦ ਤੋਂ ਅਸੀਂ ਖਾਲੀ ਹਾਂ, ਇਸ ਸ਼ਬਦ ਨੂੰ ਅਸੀਂ ਪਿਆਰ ਨਹੀਂ ਕਰਦੇ। ਸਾਡਾ ਪਿਆਰ ਕਿਸੇ ਹੋਰ ਪਾਸੇ ਲਟਕਿਆ। ਸਾਚੀ ਲਿਵੇ ਬਿਨ ਦੇਹ ਨਿਮਾਣੀ। ਸਾਚੀ ਲਿਵੇ ਬਿਨ, ਕਹਿੰਦੇ ਸਾਚੀ ਲਿਵ ਤੋਂ ਬਿਨਾਂ ਜਿਹੜੀ ਦੇਹ ਹੈ ਨਿਮਾਣੀ ਹੈ, ਇਹ ਦੇਹ ਨੂੰ ਮਾਣ ਨਹੀਂ ਪ੍ਰਾਪਤ ਹੋਣਾ। ਸਤਸੰਗੀ ਸੌਖਾ ਬੜਾ ਲੱਗਦਾ ਆਨੰਦ ਸਾਹਿਬ, ਲੇਕਿਨ ਸਮਝ ਥੋੜ੍ਹਾ ਸਾਡੀ ਪੈਂਦਾ ਹੈ, ਸਮਝ ਨਹੀਂ ਪੈਂਦਾ ਸਾਡੀ। ਜਿਸ ਦਿਨ ਵਾਹਿਗੁਰੂ ਮਿਹਰਬਾਨ ਹੋ ਗਿਆ, ਬਾਬਾ ਨਾਨਕ ਮਿਹਰਬਾਨ ਹੋ ਗਿਆ, ਉਦਣ ਸਮਝ ਪੈਣ ਲੱਗ ਜਾਂਦਾ। ਸਾਚੀ ਲਿਵੇ ਬਿਨ ਦੇਹ ਨਿਮਾਣੀ, ਇਹ ਜਿਹੜੀ ਦੇਹ ਹੈ ਨਾ, ਸਰੀਰ ਹੈ ਨਿਮਾਣਾ, ਇਹਨੂੰ ਮਾਣ ਨਹੀਂ ਪ੍ਰਾਪਤ ਹੋਣਾ। ਸਾਚੀ ਲਿਵੇ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆਂ। ਕਹਿੰਦੇ ਹੁਣ ਕੀ ਕਰ ਸਕਦਾ, ਇਹ ਦੇਹ ਨੂੰ ਮਾਣ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਸਾਚੀ ਲਿਵ ਨਹੀਂ ਲੱਗੀ। ਤੁਧ ਬਾਝੋਂ ਸਮਰੱਥ ਕੋਈ ਨਾਹੀ, ਇਹ ਤੁਹਾਤੋਂ ਬਿਨਾਂ ਹੋਰ ਕੋਈ ਸਮਰੱਥ ਨਹੀਂ। ਕਿਰਪਾ ਕਰ ਬਨਵਾਰੀਆਂ, ਕਹਿੰਦੇ ਵਾਹਿਗੁਰੂ ਤੁਸੀਂ ਕਿਰਪਾ ਕਰੋ। ਇਸ ਨੂੰ ਹੋਰ ਥਾਂ ਨਾਹੀ, ਕਹਿੰਦੇ ਇਸ ਨੂੰ ਹੋਰ ਕੋਈ ਥਾਂ ਨਹੀਂ, ਮੈਂ ਕਿੱਥੇ ਜਾਵਾਂ, ਲਿਵ ਲੱਗਦੀ ਨਹੀਂ। ਬੇਨਤੀ ਕੀਤੀ, ਮਹਾਰਾਜ ਤੁਹਾਤੋਂ ਬਿਨਾਂ ਮੈਂ ਕਿੱਥੇ ਜਾਵਾਂ। ਫਿਰ ਰੱਬ ਬੋਲ ਪਿਆ, ਇਸ ਨੂੰ ਹੋਰ ਥਾਂ ਨਹੀਂ। ਕਹਿੰਦੇ ਹੋਰ ਕੋਈ ਥਾਂ ਨਹੀਂ, ਮੈਂ ਕਿੱਥੇ ਜਾਵਾਂ। ਰੱਬ ਨੇ ਕੀ ਹੁਕਮ ਕੀਤਾ? ਸ਼ਬਦ ਲਾਗ ਸਵਾਰੀਆਂ। ਕਹਿੰਦੇ ਭਾਈ ਸ਼ਬਦ ਦੇ ਨਾਲ ਲੱਗ ਜਾਏ, ਦੇਹ ਸਵਾਰੀ ਜਾਏਗੀ ਤੇਰੀ, ਤੇਰੀ ਦੇਹ ਸਵਾਰੀ ਜਾਏਗੀ, ਸ਼ਬਦ ਨੇ ਸਵਾਰਨੀ ਹੈ। ਕਹੇ ਨਾਨਕ ਲਿਵੇ ਬਾਝੋਂ ਕਿਆ ਕਰੇ ਵਿਚਾਰੀਆਂ। ਕਹਿੰਦੇ ਵਿਚਾਰੀਆਂ ਇਹ ਕੀ ਕਰ ਸਕਦੀਆਂ ਲਿਵ ਤੋਂ ਬਿਨਾਂ? ਲਿਵ ਤੋਂ ਬਿਨਾਂ ਇਹ ਦੇਹ ਨੂੰ ਮਾਣ ਨਹੀਂ ਮਿਲਣਾ, ਇਹਨੂੰ ਸਤਿਕਾਰ ਨਹੀਂ ਮਿਲਣਾ। ਇਹਨੇ ਰੁਲ ਰੁਲ ਕੇ ਮਰਨਾ, ਰੁਲ ਰੁਲ ਕੇ ਅੱਗੇ ਜੂਨੀਆਂ 'ਚ ਰੁਲਣਾ। ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਇਹਦੀ ਭੀਖ ਮੰਗੀਏ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਨਗੇ, ਸਾਡੀਆਂ ਝੋਲੀਆਂ ਭਰ ਕੇ ਦੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।